ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮਾਰਕੀਟ ਦੇ ਵਿੱਚ ਖਲਬਲੀ ਮੱਚ ਚੁੱਕੀ ਆ ਤੇ ਮਾਰਕੀਟ ਪੂਰੀ ਦੁਨੀਆ ਦੀ ਜਿਹੜੀ ਕੀ ਆ ਘੱਟੋ ਘੱਟ ਹਜ਼ਾਰ ਹਜ਼ਾਰ ਅੰਕ ਥੱਲੇ ਡਿੱਗ ਚੁੱਕੀ ਆ ਤੇ ਸਾਡੀ ਜਿਹੜੀ ਕਿ ਸੋਮਵਾਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੂਰੀ ਤਰ੍ਹਾਂ ਖਲਬਲੀ ਮੱਚਦੀ ਹੋਈ ਤੁਹਾਨੂੰ ਦਿਖੇਗੀ। ਪਰ ਇਹ ਗਿਰਾਵਟ ਆਈ ਕਿਉਂ ਆ, ਕੀ ਕਾਰਨ ਆ? ਕਿਤੇ ਲੜਾਈ ਲੱਗ ਗਈ ਜਾਂ ਕੋਈ ਕੋਈ ਐਦਾਂ ਦੀ ਨਿਊਜ਼ ਕੀ ਆ ਗਈ ਤੇ ਜਿਹੜੀ ਮਾਰਕੀਟ ਆ ਸਾਡੀ ਥੱਲੇ ਨੂੰ ਝੁਕਾਅ ਹੋ ਗਿਆ? ਕਿ ਹੁਣ ਬੀਅਰ ਨੇ ਜ਼ੋਰ ਫੜ ਲਿਆ? ਬੀਅਰ ਦਾ ਮਤਲਬ ਮੰਦੀ ਵਾਲਿਆਂ ਦਾ ਜ਼ੋਰ ਹੋ ਗਿਆ ਕਿ ਜਿਹੜੇ ਕਿ ਖਰੀਦਣ ਵਾਲੇ ਆ ਉਹ ਬੰਦੇ ਪਿੱਛੇ ਹਟ ਗਏ। ਸੋ ਅੱਜ ਜਿਹੜੀ ਕਿ ਵਿਚਾਰ ਚਰਚਾ Ola I P O ਤੇ ਇੱਕ ਇਹ ਮੰਦੀ ਦੇ ਉੱਪਰ ਆਪਣੀ ਚਰਚਾ ਹੈ। ਸੋ ਦੋਸਤੋ, ਮੈਂ ਤੁਹਾਡਾ ਆਪਣਾ Kulveer sadhra Nawanshahr share ਬਾਜ਼ਾਰ ਦੀ ਖਬਰਸਾਰ ਲੈ ਕੇ ਫਿਰ ਹਾਜ਼ਰ ਹਾਂ। ਸੋ ਦੋਸਤੋ, ਜੇਕਰ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ ਤੇ Ola I P O ਦੀ, ਤੇ Ola I P O ਆ ਜਿਹੜਾ ਕਿ ਤੁਸੀਂ ਦੇਖ ਰਹੇ ਆ, ਦੇਖੋ ਛੇ ਅਗਸਤ ਤੱਕ ਜੇਕਰ ਦੇਖੀਏ ਤੇ ਇਹ ਜਿਹੜਾ ਕੀ ਆ ਤੁਹਾਨੂੰ ਓਪਨ ਰਹੇਗਾ, ਤੁਸੀਂ ਉੱਥੇ ਆਪਣਾ ਇਹਨੂੰ ਸਬਸਕ੍ਰਾਈਬ ਕਰ ਸਕਦੇ ਆ। ਤੇ ਜਿਹੜਾ ਕਿ ਇਹਦਾ Ola I P O ਦਾ ਜਿਹੜਾ ਕਹਿ ਲਓ ਕਿ ਖਰੀਦਣ ਨੂੰ ਲੋਕੀ ਕਈ ਵਾਰ ਇਹਨੂੰ Paytm ਦੇ ਨਾਲ ਕੰਪੇਅਰ ਕਰਦੇ ਆ। Paytm ਦੇ ਨਾਲ ਕੰਪੇਅਰ ਕਰਨਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੱਕ ਜਿਹੜਾ ਘਾਟੇ ਦਾ ਸੌਦਾ ਹੋਵੇਗਾ, ਕਿਉਂਕਿ ਜੇ ਕੰਪੇਅਰ ਕੀਤਾ ਜਾਵੇ ਉਹਦਾ I P O the rate ਸੀਗਾ ਤੇ ਉਸ ਵੇਲੇ ਜਿਹੜਾ ਕਿ ਦੋ ਹਜ਼ਾਰ ਪੰਦਰਾਂ ਸੌ ਦੇ ਲਾਗੇ ਛਾਗੇ ਉਸ ਵੇਲੇ Paytm ਦਾ ਸ਼ੇਅਰ ਖੁੱਲਿਆ ਸੀਗਾ I P O ਤੇ, ਜਿਹੜਾ ਕਿ ਇਹਦਾ ਕਿ ਸੱਤਰ ਛਿਹੱਤਰ ਰੁਪਈਏ। ਪਰ ਇਹ ਤਾਂ ਇਹਦੇ ਜਿਹੜਾ ਕੀ ਆ ਆਪਾਂ ਕਹਿ ਲਓ ਪਲੱਸ ਪੁਆਇੰਟ ਆ, ਤੇ ਜਿਹੜਾ ਇਹਦਾ ਮਾਈਨਸ ਪੁਆਇੰਟ ਉਹ ਕਿਹੜਾ ਹੈ? ਤੇ ਮਾਈਨਸ ਪੁਆਇੰਟ ਦੋਸਤੋ ਇਹਦਾ ਇਹ ਆ ਕਿ ਇਸ ਕੰਪਨੀ ਦੇ ਸਰ ਕਰਜ਼ਾ ਜਦੋਂ ਦੀ ਚੱਲਦੀ ਆ ਖਤਮ ਨਹੀਂ ਹੋਇਆ, ਖਤਮ ਹੋਣ ਦਾ ਨਾਮ ਨਹੀਂ ਲਿਆ। ਤੇ ਪੈਂਤੀ ਕੁ ਪਰਸੈਂਟ ਜਿਹੜਾ ਕਿ ਆਪਣਾ ਗੱਡੀਆਂ ਵੇਚ ਕੇ ਸਕੂਟਰੀਆਂ ਇੰਨਾ ਕਿ ਇਹ ਆਪਣਾ ਮਾਰਕੀਟ ਦੇ ਉੱਪਰ ਰੱਖਦੇ ਆ ਦਬਦਬਾ। ਤੇ ਪਰ ਜਿਹੜਾ ਕੀ ਆ ਇਹਨਾਂ ਦੀ ਡਿਲੀਵਰੀ ਤੱਕ ਦਾ ਸਿਸਟਮ ਆ, ਜਿਹੜੀ ਬਣਾਉਣ ਤੋਂ ਲੈ ਕੇ, ਕਹਿੰਦਾ Ola ਕੀ ਕਹਿ ਰਿਹਾ, ਕਹਿੰਦਾ ਜਿਹੜਾ ਬੈਟਰੀ ਦਾ ਮਟੀਰੀਅਲ ਆ ਉਹ ਵੀ ਮੈਂ ਖੁਦ ਬਣਾਵਾਂਗਾ, ਠੀਕ ਹੈ ਨਾ, ਬੈਟਰੀ ਵੀ ਮੈਂ ਖੁਦ ਬਣਾਵਾਂਗਾ ਤੇ ਜਿਹੜੀ ਉਹਦੀ ਉੱਪਰ ਉਹਦਾ ਡਿਜ਼ਾਈਨ ਆ, ਬੋਡੀ ਆ, ਉਹ ਵੀ ਮੈਂ ਖੁਦ ਬਣਾਵਾਂਗਾ, ਲਾਈਟ ਵੀ ਖੁਦ ਬਣਾਵਾਂਗਾ। ਤੇ ਉਸ ਤੋਂ ਬਾਅਦ ਜਿਹੜਾ ਕਿ ਇਹਨੂੰ ਲਾਂਚ ਕਰਕੇ ਆਪਾਂ ਜਿੱਦਾਂ ਦੇਖਦੇ ਹਾਂ ਨਾ ਸ਼ੋਰੂਮ ਆ ਟਾਟਾ ਦੇ ਹੋ ਗਏ ਜਾਂ ਹੋਰ ਕੰਪਨੀਆਂ ਦੇ ਹੋ ਗਏ। ਤੇ ਪਰ ਇਹ Ola ਕੀ ਕਹਿ ਰਿਹਾ, ਕਹਿੰਦਾ ਮੈਂ ਕੋਈ ਵਿਚਾਲੇ ਪਾਰਟਨਰ ਨਹੀਂ ਰੱਖਣਾ ਬਾਈ, ਮੈਂ ਕਹਿੰਦਾ Ola ਤੋਂ ਲੈ ਕੇ ਡਾਇਰੈਕਟ ਕਸਟਮਰ ਤੱਕ ਮੈਂ ਖੁਦ ਹੀ ਸੇਲ ਕਰਾਂਗਾ। ਤੇ ਇਹ ਜਿਹੜੀ ਕਿ ਇਹਨਾਂ ਦੀ ਪਲੈਨਿੰਗ ਆ ਬਾਈ। ਤੇ ਬਾਕੀ ਦੋਸਤੋ ਗੱਲ ਮੈਂ ਤੁਹਾਨੂੰ ਦੱਸਦਾ ਕਿ ਇਸ ਕੰਪਨੀ ਦੇ ਸਿਰ ਕਰਜ਼ਾ ਹੈ ਜਿਹੜਾ ਉਹ ਖਤਮ ਨਹੀਂ ਹੋਇਆ ਤੇ ਤਾਰੇ ਇਹਦੇ ਗਰਦਿਸ਼ ਦੇ ਵਿੱਚ ਹੀ ਹੈ, ਆਜ਼ਾਦੀ ਚੱਲੀ ਆ, ਖਿੱਚੋ ਤਾਣ 'ਚ ਚੱਲ ਰਹੀ ਆ। ਤੇ ਇਸ ਕਰਕੇ ਤੁਸੀਂ ਇਹਨੂੰ ਆਪਣਾ ਜੇਕਰ ਇਹਨੂੰ ਵਿਚਾਰ ਰੱਖ ਰਹੇ ਹੋ ਖਰੀਦਣ ਦਾ ਤੇ ਇਹਨੂੰ ਲੰਬੇ ਸਮੇਂ ਲਈ ਖਰੀਦਿਓ। ਤੇ ਬਾਕੀ ਦੋਸਤੋ ਆਪਾਂ ਜਿਹੜਾ ਕਿ ਉਹ ਓਪਨ ਮਾਰਕੀਟ ਦੇ ਵਿੱਚ ਹੀ ਇਹਨੂੰ ਟਰਾਈ ਕਰਾਂਗੇ, ਚਾਹੇ ਉੱਥੇ ਮਹਿੰਗਾ ਮਿਲੇ ਤੇ ਚਾਹੇ ਇਹ ਮਿਲੇ ਸਸਤਾ, ਤੇ ਅਸੀਂ ਓਪਨ ਮਾਰਕੀਟ ਦੇ ਵਿੱਚ ਕਰਾਂਗੇ। ਤੇ ਤੁਸੀਂ ਜਿਹੜਾ ਕੀ ਆ ਉਹ ਵਿਚਾਰ ਆਪਣਾ ਦੇਖ ਲੈਣਾ ਕਿਹੜੇ ਹਿਸਾਬ ਤੁਸੀਂ ਇਹਨੂੰ ਇਹ ਸਬਸਕ੍ਰਾਈਬ ਕਰਨਾ ਚਾਹੁੰਦੇ ਆ ਜਾਂ ਓਪਨ ਮਾਰਕੀਟ ਦੇ ਵਿੱਚ ਚੈਲੰਜ ਕਰਨਾ ਚਾਹੁੰਦੇ ਆ, ਠੀਕ ਹੈ ਨਾ। ਸੋ ਓਪਨ ਮਾਰਕੀਟ ਦੇ ਵਿੱਚ ਜਿਹੜੇ ਕੀ ਆ ਦੋਸਤ ਜ਼ਿਆਦਾ ਬੈਠੇ ਆ ਇਹਨੂੰ ਖਰੀਦਣ ਵਾਲੇ, ਸੋ ਆਪਣਾ ਮਾਰਜਨ ਲੈ ਕੇ ਉਹਦੇ ਵਿੱਚ ਕੀ ਹੁੰਦਾ, ਪ੍ਰੋਫਿਟ ਲੈ ਕੇ ਬਾਹਰ ਨਿਕਲਣ ਵਾਲੇ। ਸੋ ਬਾਕੀ ਦੀਆਂ ਗੱਲਾਂ ਜਿਹੜੀਆਂ ਕੀ ਆ ਇਲੈਕਟ੍ਰੀਕਲ ਦੇ ਨਾਂ ਤੇ ਜਾਂ ਕਹਿ ਲਓ ਵੀ ਉਹ ਚੀਜ਼ਾਂ ਚੱਲਦੀਆਂ ਰਹਿਣਗੀਆਂ, ਇਹ ਸ਼ੇਅਰ ਵੱਧਦਾ ਰਹੇਗਾ, ਘਟਦਾ ਰਹੇਗਾ। ਸੋ ਦੋਸਤੋ, ਇਹ ਚੀਜ਼ ਹੈਗੀ ਆ ਲੰਬੇ ਸਮੇਂ ਲਈ। ਕੰਪਨੀ ਦੀ ਪਰਫਾਰਮੈਂਸ ਪਹਿਲਾਂ ਜਿਵੇਂ ਕਿ ਹੁਣ ਮੰਨ ਲਓ ਵੱਡੀਆਂ ਵੱਡੀਆਂ ਕੰਪਨੀਆਂ ਟਾਟਾ ਹੋ ਗਈ, ਮਰੂਤੀ ਹੋ ਗਈ, ਬਜਾਜ ਹੋ ਗਈ, ਕਿਉਂਕਿ ਉਹਨਾਂ ਦੇ ਪੈਰ ਲੱਗੇ ਹੋਏ ਆ, ਡਿਸਟ੍ਰੀਬਿਊਟਰ ਬਣੇ ਹੋਏ ਆ। ਤੇ ਇਹਨਾਂ ਦੇ ਕੀ ਆ ਆਪਣੇ ਸ਼ਹਿਰ ਦੇ ਵਿੱਚ ਦੇਖੋ ਪਹਿਲਾਂ ਕਿ Ola ਦੀ ਜਿਹੜੀ ਕੀ ਆ ਬਾਈਕ ਆ, ਉਹਨਾਂ ਦਾ ਸ਼ੋਰੂਮ ਹੈਗਾ ਉੱਥੇ। ਸੋ ਇਹਨਾਂ ਨੂੰ ਜਿਹੜਾ ਕੀ ਸਟਰਕਚਰ ਆ ਜਿਹੜਾ ਕੀ ਆ ਲਓ ਕਿ ਉਹ ਬਹੁਤ ਤਕੜਾ ਮੇਨਟੇਨ ਕਰਨਾ ਪਊਗਾ, ਉਸ ਤੋਂ ਬਾਅਦ ਜਾ ਕੇ ਇਹਨਾਂ ਦੀ ਸੇਲ ਹੋਵੇਗੀ। ਸੋ ਕਿੱਥੇ ਕਿੱਥੇ ਜਾ ਕੇ ਇਹਨਾਂ ਦਾ ਜੇਕਰ ਉਹ ਬਣ ਕੇ ਜਾਂਦੀ ਆ ਸਕੂਟਰੀ, ਉਹਦੀ ਸਰਵਿਸ ਕਿਵੇਂ ਹੋਵੇਗੀ, ਠੀਕ ਹੈ ਨਾ। ਜੇਕਰ ਕਿਸੇ ਨੂੰ ਪ੍ਰੋਬਲਮ ਪੈਂਦੀ ਹੈ ਤੇ ਉਹ ਆਪਣੀ ਸਕੂਟਰੀ ਨੂੰ ਕਿੱਥੇ ਠੀਕ ਕਰਾਏਗਾ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਦਿੱਕਤਾਂ ਆ ਹਜੇ, ਤੇ ਤਕਰੀਬਨ ਤਕਰੀਬਨ ਇਹ ਚਾਹੁੰਦੇ ਆ ਵੀ ਪਬਲਿਕ ਦੇ ਕੋਲੋਂ ਮੋਟਾ ਪੈਸਾ ਹੈ ਜਿਹੜਾ ਇਹਨਾਂ ਨੂੰ ਮਿਲ ਜਾਏ। ਸੋ ਉਹ ਆਪਣਾ ਕਰਜ਼ਾ ਦੇਣਗੇ ਤੇ ਥੋੜ੍ਹਾ ਬਹੁਤਾ ਪੈਸਾ ਆਪਣਾ ਮਾਰਕੀਟ ਦੇ ਵਿੱਚ ਜਿਹੜੀ ਕਹਿ ਲਓ ਵੀ ਉਹ ਉਸ ਚੀਜ਼ ਨੂੰ ਵਧਾਉਣਗੇ, ਯੂਨਿਟ ਨੂੰ ਵਧਾਉਣਗੇ, ਇੱਦਾਂ ਦੀਆਂ ਚੀਜ਼ਾਂ ਲਈ ਜਿਹੜਾ ਕਿ ਇਹਨਾਂ ਨੇ ਆਈ ਪੀ ਓ ਦੇ ਵਿੱਚ ਆਪਣੀ ਡਿਮਾਂਡ ਰੱਖੀ ਆ। ਸੋ ਇਹ ਪੈਸੇ ਦਾ ਇਹ ਇਹ ਉੱਥੇ ਉਪਯੋਗ ਕਰਨਗੇ। ਸੋ ਇਹਨਾਂ ਦੀਆਂ ਇਹ ਤੁਹਾਨੂੰ ਪਲੱਸ ਪੁਆਇੰਟ ਵੀ ਦੱਸਤਾ ਤੇ ਤੁਹਾਨੂੰ ਦੋਸਤੋ ਮਾਈਨਸ ਪੁਆਇੰਟ ਵੀ ਦੱਸਤਾ। ਹੁਣ ਅੱਗੇ ਤੁਸੀਂ ਸੋਚਣਾ ਭਾਈ ਵੀ ਸਾਨੂੰ ਇਹ ਆਈ ਪੀ ਓ ਲੈਣਾ ਚਾਹੀਦਾ ਕਿ ਸਾਨੂੰ ਵੇਟ ਕਰਕੇ ਓਪਨ ਮਾਰਕੀਟ ਦੇ ਵਿੱਚ ਦੇਖਣਾ ਚਾਹੀਦਾ। ਸੋ ਬਾਕੀ ਤੁਹਾਡੇ ਉੱਪਰ ਡਿਪੈਂਡ ਆ। ਸੋ ਦੋਸਤੋ, ਹੁਣ ਜਿਹੜੀ ਕੀ ਗੱਲਬਾਤ ਕਰਾਂਗੇ ਆਪਾਂ ਮਾਰਕੀਟ ਦੀ। ਮਾਰਕੀਟ ਜਿਹੜੀ ਕੀ ਆ ਕਹਿ ਲਓ ਵੀ ਕ੍ਰੈਸ਼ ਹੋਣ ਦੇ ਵੱਲ ਨੂੰ ਕਿਉਂ ਵੱਧ ਰਹੀ ਆ, ਬੀਅਰ ਦਾ ਜ਼ੋਰ ਕਿਉਂ ਹੋ ਗਿਆ, ਵੇਚਣ ਵਾਲੇ ਬਕਵਾਲੀ ਕਿਉਂ ਹੋ ਰਹੀ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ, ਜੇਕਰ ਇੱਕ ਮਹੀਨੇ ਦੀ ਗੱਲ ਕਰੀਏ, ਦੇਖੋ Dow jones ਜਿਹੜਾ ਕੀ ਆ ਬਹੁਤ ਵਧੀਆ ਆਪਣਾ ਕੰਮਕਾਰ ਕਰ ਰਿਹਾ ਸੀਗਾ, ਇਕਤਾਲੀ ਹਜ਼ਾਰ ਪੰਜ ਸੌ ਦੇ ਰੁਪਏ ਲਾਗੇ ਛਾਗੇ ਟੱਚ ਕਰ ਗਿਆ, ਇਕਤਾਲੀ ਹਜ਼ਾਰ ਇੱਕ ਸੌ ਅਠਾਨਵੇਂ ਰੁਪਏ। ਪਰ ਹੋਇਆ ਕੀ, ਜਿਹੜਾ ਕੀ ਆ ਉਹ ਤੋਂ ਬਾਅਦ ਜੋ ਬਾਈਡਨ ਜੀ ਆਪਣਾ ਬਿਆਨ ਲੈ ਕੇ ਦਿੰਦੇ ਆ, ਠੀਕ ਆ ਨਾ। ਉਸ ਤੋਂ ਬਾਅਦ ਜਿਹੜਾ ਕੀ ਆ ਕਮਲਾ ਹੈਰਿਸ ਆ ਜਾਂਦੇ, ਉਸ ਤੋਂ ਬਾਅਦ ਡੋਨਲਡ ਟਰੰਪ ਦੇ ਉੱਪਰ ਹਮਲਾ ਹੁੰਦਾ ਤੇ ਇੱਦਾਂ ਦੀਆਂ ਕਈ ਚੀਜ਼ਾਂ ਹੁੰਦੀਆਂ। ਤੇ ਹੁਣ ਜਿਹੜਾ ਕੀ ਆ ਜਿਵੇਂ ਕਿ ਆਪਣੇ ਇੱਥੇ ਵੋਟਾਂ ਸੀਗੀਆਂ, ਠੀਕ ਆ ਨਾ, ਆਪਣੇ ਇੱਥੇ ਵੋਟਾਂ ਦੇ ਵਿੱਚ ਕੀ ਹੋਇਆ, ਮਾਰਕੀਟ ਕਿੰਨੀ ਤਰ੍ਹਾਂ ਕਦੇ ਥੱਲੇ ਕਦੇ ਉੱਪਰ। ਸੋ ਇਹ ਜਿਹੜਾ ਕਿ ਅਮਰੀਕਾ ਆ ਭਾਈ ਦੁਨੀਆ ਦਾ ਕਹਿ ਲਓ ਕਿ ਸਰਦਾਰ ਆ, ਦੁਨੀਆ ਦਾ ਸਰਪੰਚ ਆ, ਤੇ ਮਾਰਕੀਟ ਇਹਦੀ ਜਦੋਂ ਮਾੜੀ ਮੋਟੀ ਜੇ Dow jones ਦੋ ਚਾਰ ਸੌ ਪੁਆਇੰਟ ਉੱਪਰ ਮਾੜੀ ਜਿਹੀ ਛਿੱਕ ਮਾਰਨ ਵੀ ਆ ਜਾਂਦਾ ਤਾਂ ਵਰਲਡ ਦੀਆਂ ਮਾਰਕੀਟਾਂ ਨੂੰ ਦਮਾ ਹੋ ਜਾਂਦਾ। ਦਮੇ ਦਾ ਮਤਲਬ ਉਹ ਥੱਲੇ ਬਹਿ ਜਾਂਦੀਆਂ। ਸੋ ਐਡੀ ਐਡਾ ਦਹਿਲ ਆ ਇਹਦਾ। ਸੋ ਤੁਹਾਨੂੰ ਕੀ ਲੱਗਦਾ ਕਿ ਕਿਸੇ ਵਰਲਡ ਦੇ ਵਿੱਚ ਕਿਸੇ ਦੇਸ਼ ਦੀ ਦੂਜੇ ਦੇਸ਼ ਨਾਲ ਜੰਗ ਲੱਗੀ ਹੋਈ ਆ ਤੇ ਜਾਂ ਕੋਈ ਨਵੀਂ ਲੜਾਈ ਲੱਗ ਗਈ? ਜਿਹੜੀਆਂ ਪੁਰਾਣੀਆਂ ਲੱਗੀਆਂ ਹੋਈਆਂ ਉਹ ਤਾਂ ਲੱਗੀਆਂ ਹੋਈਆਂ। ਸੋ ਮੈਨੂੰ ਤਾਂ ਇੱਦਾਂ ਦਾ ਕੁਛ ਨਹੀਂ ਦਿਖਿਆ। ਸੋ ਦੋਸਤੋ, ਵਜ੍ਹਾ ਕੀ ਆ, ਯੂ ਐਸ ਦੇ ਵਿੱਚ ਜਿਹੜੀਆਂ ਵੋਟਾਂ ਆ, ਵੋਟਾਂ ਦੇ ਕਾਰਨ ਜਿਹੜਾ ਕੀ ਇਹ ਵਪਾਰੀ ਕਹਿ ਲਓ ਤੂੰ ਚਾਹੇ ਸੌ ਬਹਾਨੇ ਮਾਰਨ ਤੋਂ ਬਾਅਦ ਜਿਹੜਾ ਕੀ ਆ ਮਾਰਕੀਟ ਡਿੱਗਦੀ ਆ, ਤੇ ਮਾਰਕੀਟ ਡਿੱਗਣ ਤੋਂ ਬਾਅਦ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਸਿੱਟਦੇ ਆ ਤੇ ਉਸ ਤੋਂ ਬਾਅਦ ਉਹ ਖਰੀਦਦੇ ਆ। ਸੋ ਦੋਸਤੋ, ਬਾਕੀ ਗੱਲਬਾਤ ਇਹ ਆ ਵੀ ਜਿਹੜਾ ਕੀ ਆ ਰਿਕਾਰਡ ਆ ਮਾਰਕੀਟ, ਇਹ ਆ ਨੋਟ ਕਰ ਲਿਓ, ਤੇ ਇਹ ਰਿਕਾਰਡ ਤੋੜੇਗੀ ਤੇ ਇਹ ਮਾਰਕੀਟ ਇਹਦੇ ਨਾਲੋਂ ਹੋਰ ਉੱਪਰ ਜਾਵੇਗੀ ਆਉਣ ਵਾਲੇ ਸਮੇਂ ਦੇ ਵਿੱਚ।
ਹਾਂ, ਪਰ ਜਿਹੜਾ ਕਿ ਆਹ ਚੱਲ ਰਿਹਾ ਕ੍ਰੈਸ਼ ਵਾਲਾ ਜਾਂ ਮੰਦੀ ਵਾਲਾ ਦੌਰ ਆ, ਇਹ ਜ਼ਿਆਦਾ ਟਾਈਮ ਨਹੀਂ ਚੱਲੇਗਾ। ਸੋ ਦੋਸਤੋ, ਤੁਸੀਂ ਜੇਕਰ ਇਹਦੇ ਵਿੱਚ ਤੁਹਾਨੂੰ ਲੱਗਦਾ ਸੋਮਵਾਰ ਨੂੰ ਜਿਹੜਾ ਕੀ ਆ ਮਾਰਕੀਟ ਦੇ ਪਹਿਲਾਂ ਹਾ ਭਾਅ ਜ਼ਰੂਰ ਦੇਖਿਓ ਖਰੀਦਣ ਤੋਂ ਪਹਿਲਾਂ, ਤੇ ਕਿਉਂਕਿ ਜਿਹੜਾ Dow jones ਆ ਇਹ ਤਕਰੀਬਨ ਤਕਰੀਬਨ ਦੇਖੀਏ ਤਾਂ ਇਹਦੇ ਇਹਦੇ ਵਿੱਚ ਜਿਹੜੀ ਗਿਰਾਵਟ ਸੀ ਦੋਸਤੋ ਨੌ ਸੌ ਅੰਕ ਤੋਂ ਪਲੱਸ ਸੀਗੀ, ਹਜ਼ਾਰ ਅੰਕ ਦੇ ਲਾਗੇ ਛਾਗੇ ਸੀਗੀ। ਸੋ ਜਿਹੜੀ ਕੀ ਆ ਘਟ ਕੇ ਇਹ ਥੋੜੀ ਘਟੀ ਆ ਤੇ ਇਹਨੇ ਆਪਣੀ ਜਿਹੜੀ ਕੀ ਆ ਰਿਕਵਰੀ ਕੀਤੀ ਆ, ਤੇ ਇਹਦਾ ਅਸਰ ਜਿਹੜਾ ਕਿ ਸਾਡੀ ਮਾਰਕੀਟ ਦੇ ਉੱਪਰ ਪਵੇਗਾ। ਸੋ ਇਹ ਸੋਮਵਾਰ ਨੂੰ, ਤੇ ਸੋਮਵਾਰ ਨੂੰ ਜਿਹੜਾ ਕੀ ਆ ਜੇਕਰ ਆਪਾਂ ਆਪਣੇ ਦੀ ਗੱਲ ਕਰੀਏ, ਪਿਛਲੇ ਜਿਹੜਾ ਕਿ ਸ਼ੁੱਕਰਵਾਰ ਲੰਘ ਕੇ ਗਿਆ, ਸੈਂਸੈਕਸ ਮਾਈਨਸ ਅੱਠ ਸੌ ਪਚਾਸੀ ਅੰਕ ਤੇ ਦੋਸਤੋ ਬੰਦ ਹੋਇਆ। ਬੈਂਕ ਨਿਫਟੀ ਆ ਜਿਹੜੀ ਕਿ ਥੋੜੀ ਬਹੁਤੀ ਰਿਕਵਰੀ ਕੀਤੀ ਆ ਤੇ ਮਾਈਨਸ ਦੋ ਸੌ ਤੇਰਾਂ ਤੇ ਬੰਦ ਹੋਈ ਆ, ਤੇ ਨਿਫਟੀ ਫਿਫਟੀ ਜਿਹੜੀ ਕੀ ਆ ਦੋ ਸੌ ਤਰਾਨਵੇਂ ਅੰਕ ਤੇ ਮਾਈਨਸ 'ਚ ਬੰਦ ਹੋਈ ਆ। ਸੋ ਦੋਸਤੋ, ਜਿਹੜੀ ਕੀ ਆ B S E small cap ਆ ਤੇ ਮਾਈਨਸ ਤਿੰਨ ਸੌ ਸੋਲਾਂ ਅੰਕ ਤੇ ਬੰਦ ਹੋਈ ਆ। ਸੋ ਦੋਸਤੋ, ਗੱਲ ਕੀ ਆ ਹੁਣ ਜਿਹੜਾ ਕਿ ਤੁਸੀਂ ਆਪਣਾ ਸਭ ਤੋਂ ਜ਼ਿਆਦਾ ਜੇਕਰ ਇਹਦੇ ਵਿੱਚ ਦੇਖਿਆ ਜਾਵੇ ਕਟਾਪਾ ਕਹਿ ਲਓ, ਪਟਾਈ ਕਹਿ ਲਓ, ਬੁਰਾ ਹਾਲ ਕਹਿ ਲਓ, ਉਹ ਹੋਇਆ ਨਿਫਟੀ I T ਦਾ। ਤੇ ਹੁਣ ਜਿਹੜੀ ਕੀ ਆ ਆਉਣ ਵਾਲੇ ਸੋਮਵਾਰ ਨੂੰ ਦੋਸਤੋ ਇਹ ਕਿੱਥੇ ਤੱਕ ਜਾਵੇਗੀ ਇਹ ਇਮੇਜਿਨ ਕਰਨਾ ਹਜੇ ਮੁਸ਼ਕਲ ਆ, ਕਿਉਂਕਿ ਇਹ ਗਿਰਾਵਟ ਹਜੇ ਹੋਰ ਵਧੇਗੀ ਥੱਲੇ ਨੂੰ। ਤੇ ਬਾਕੀ ਜਿਹੜੇ ਦੋਸਤ ਲੰਮੇ ਸਮੇਂ ਲਈ ਬੈਠੇ ਆ ਭਾਈ, ਉਹ ਆਪਣਾ ਨਾ ਦਿਲ ਜਰਾ ਸਾਂਭ ਕੇ ਬੈਠਣ, ਕਿਉਂਕਿ ਇਹ ਗਿਰਾਵਟਾਂ ਦੇਖਣੀਆਂ ਪਊਗੀਆਂ। ਕਿਉਂਕਿ ਜੇਕਰ ਆਪਾਂ ਦੇਖੋ ਪਿਛਲੇ ਇੱਕ ਸਾਲ ਦੀ ਗੱਲ ਕਰ ਲਈ ਜਾਂ ਪੰਜ ਸਾਲ ਦੀ ਗੱਲ ਕਰ ਲਓ, ਪੰਜ ਸਾਲ ਪਹਿਲਾਂ ਦੇਖੋ ਕਿੱਡੀ ਚੜ੍ਹਾਈ ਸੀਗੀ, ਠੀਕ ਹੈ ਨਾ। ਚੜ੍ਹਾਈ ਹੋਣ ਤੋਂ ਬਾਅਦ ਕੀ ਹੋਇਆ, ਦੇਖੋ ਉਤਰਾਈ ਹੋ ਗਈ। ਪਹਿਲਾਂ ਦੇਖੋ ਅਠੱਤੀ ਹਜ਼ਾਰ ਇੱਕ ਸੌ ਉਨਤਾਲੀ ਰੁਪਏ ਮੰਨ ਲਓ ਆਹ ਨਿਫਟੀ I T ਆ, ਤੇ ਉਸ ਤੋਂ ਬਾਅਦ ਜਿਹੜੀ ਕੀ ਆ ਛੱਬੀ ਹਜ਼ਾਰ ਨੂੰ, ਮਤਲਬ ਦਸ ਹਜ਼ਾਰ ਅੰਕ ਦੀ, ਠੀਕ ਹੈ ਨਾ। ਤੇ ਆਹ ਦੇਖ ਲਓ ਹੁਣ ਜਿਹੜਾ ਕਿ ਉਨਤਾਲੀ ਹਜ਼ਾਰ ਸੱਤ ਸੌ ਤੀਹ ਰੁਪਏ, ਇਹਨੇ ਕੀ ਆਪਣਾ ਹਾਈ ਬ੍ਰੇਕ ਕੀਤਾ। ਉਸ ਤੋਂ ਬਾਅਦ ਜਿਹੜੀ ਕੀ ਆ ਮਾਰਕੀਟ ਨੇ ਥੱਲੇ ਨੂੰ ਮੂਵ ਫੜੀ ਆ, ਪਰ ਇਹ ਮਾਰਕੀਟ ਬਾਅਦ ਵਿੱਚ ਫੇਰ ਬੁਲਿਸ਼ ਹੋਵੇਗੀ। ਇਹ ਕਦੋਂ ਹੋਵੇਗੀ ਇਹ ਕਿਸੇ ਨੂੰ ਨਹੀਂ ਪਤਾ, ਕਿਉਂਕਿ ਜਿਹੜੇ ਵੱਡੇ ਵਪਾਰੀ ਆ ਮਿੱਤਰੋ ਉਹ ਤਾਂ ਜਸ਼ਨ ਮਨਾ ਰਹੇ ਹੁੰਦੇ ਇਸ ਵੇਲੇ ਕਿ ਹਾਂ ਵਧੀਆ ਹੋਇਆ ਮਾਰਕੀਟ ਥੱਲੇ ਡਿੱਗ ਪਿਆ, ਆਪਾਂ ਸਸਤੇ 'ਚ ਮਾਲ ਖਰੀਦਾਂਗੇ। ਪਰ ਸਾਡੇ ਵਰਗੇ ਕਈ ਜਿਹੜੇ ਜਿਨ੍ਹਾਂ ਦੇ ਕੋਲ ਪੈਸੇ ਸਾਵੇਂ ਸਿੱਕੇ ਹੁੰਦੇ, ਅਸੀਂ ਛੋਟੇ ਬੰਦੇ ਆ, ਤੇ ਸਾਡੇ ਵਰਗੇ ਫਿਰ ਬੰਦੇ ਡਰ ਡਰ ਕੇ ਇੱਥੇ ਫਿਰ ਵੇਚ-ਵੇਚ ਕੇ ਜਾਂਦੇ ਫਟਾਫਟ ਨਾ। ਸੋ ਇਹ ਚੀਜ਼ ਆ। ਸੋ ਦੋਸਤੋ, ਜਿਹਦੇ ਕੋਲ ਤਾਂ ਭਾਈ ਗੁੰਜਾਇਸ਼ ਆ ਉਹ ਤਾਂ ਆਪਣੀ ਇਸ ਮਾਰਕੀਟ ਦੇ ਵਿੱਚ ਸੋਮਵਾਰ ਨੂੰ ਦੇਖੇਗਾ ਤੇ ਮੰਗਲਵਾਰ ਨੂੰ ਆਪਣਾ ਚੱਕਣਾ ਸ਼ੁਰੂ ਕਰ ਦੇਗਾ ਨਾ। ਤੇ ਜਿਹਦੇ ਕੋਲ ਮੇਰੇ ਵਰਗੇ ਕੋਲ ਪੈਸੇ ਘੱਟ ਨੇ ਉਹ ਬੰਦਾ ਵੇਚ ਕੇ ਆਪਣੀ ਜਾਨ ਛਡਾਏਗਾ, ਫਿਰ ਕਹਿਣਾ ਯਾਰ ਕੋਈ ਗੱਲ ਨਹੀਂ, ਜਿੰਨੇ ਕਾਂ ਦੇ ਉਨੇ ਕੁ ਨਾ ਸਾਰ ਲਓ। ਸੋ ਦੋਸਤੋ, ਇਹ ਮਾਰਕੀਟ ਦਾ ਸਭ ਤੋਂ ਜਿਹੜਾ ਕਿ ਸੌਖਾ ਤਰੀਕਾ ਹੁੰਦਾ ਕਿ ਪੈਸੇ ਕਮਾਉਣ ਦਾ, ਜਦੋਂ ਮਾਰਕੀਟ ਦੇ ਵਿੱਚ ਪੈਨਿਕ ਹੋ ਜਾਏ ਕਿਸੇ ਵੀ ਵਪਾਰ ਦੇ ਵਿੱਚ ਪੈਨਿਕ ਹੋ ਜਾਏ, ਸੋ ਉਸ ਵਪਾਰ ਦੇ ਵਿੱਚ ਜਿਹੜੇ ਕੀ ਆ ਫਿਰ ਵਪਾਰੀ ਆ ਉਹ ਉਹ ਫਾਇਦਾ ਚੱਕਦੇ ਆ, ਠੀਕ ਆ ਨਾ। ਪੈਨਿਕ ਕਰਕੇ ਲੋਕਾਂ ਦਾ ਸਮਾਨ ਵਿਕਾਣਾ ਤੇ ਉਸੇ ਸਮਾਨ ਨੂੰ ਫਿਰ ਆਪ ਖਰੀਦਣਾ ਤੇ ਖਰੀਦਣ ਤੋਂ ਬਾਅਦ ਆ ਜਿਹੜਾ ਫਿਰ ਉਹਨੂੰ ਦੁਬਾਰਾ ਮਾਰਕੀਟ ਦੇ ਵਿੱਚ ਲੈ ਕੇ ਆਉਣਾ ਤੇ ਵਧਾ ਚੜ੍ਹਾ ਕੇ ਉਹਨੂੰ ਫਿਰ ਵੇਚਣਾ। ਸੋ ਇਹ ਜਿਹੜੀਆਂ ਕਿ ਮੋਟੀਆਂ ਮੁੱਖ ਗੱਲਾਂ ਆ, ਤਾਂ ਹੀ ਮੈਂ ਕਹਿੰਦਾ ਹੁੰਦਾ ਵੀ ਜੇਕਰ ਕਿਸੇ ਕੋਲ ਬਾਈ ਗੁੰਜਾਇਸ਼ ਆ ਤੇ ਉਹ ਆਪਣਾ ਕੰਮ ਇਹਦੇ ਵਿੱਚ ਕਰ ਸਕਦਾ ਲੰਮੇ ਸਮੇਂ ਲਈ, ਤੇ ਜਦੋਂ ਇੱਦਾਂ ਦਾ ਮਾਰਕੀਟ ਦੇ ਵਿੱਚ ਟ੍ਰੈਂਡ ਚੱਲਦਾ ਹੋਵੇ ਲੋ ਵਾਲਾ ਤੇ ਤੁਸੀਂ ਉਹਨੂੰ ਖਰੀਦ ਸਕਦੇ ਆ। ਪਰ ਖਰੀਦਣਾ ਦੋਸਤੋ ਇਹ ਥੋੜ੍ਹੀ ਆਪਣੀ ਜ਼ਿੰਮੇਵਾਰੀ ਤੇ, ਅਸੀਂ ਕਿਸੇ ਨੂੰ ਕੋਈ ਇੱਥੇ ਰਿਕਮੈਂਡ ਨਹੀਂ ਕਰਦੇ, ਨਾ ਹੀ ਕੋਈ ਸ਼ੇਅਰ ਤੇ ਨਾ ਹੀ ਕੋਈ ਕੰਪਨੀ, ਕਿਉਂਕਿ ਸੋਮਵਾਰ ਨੂੰ ਆ ਜਿਹੜਾ ਇੱਥੇ ਕੀ ਆ ਨਾ ਹਜੇ ਹੋਰ ਤੁਹਾਨੂੰ ਦੇਖਣ ਨੂੰ ਮਿਲੇਗੀ ਗਿਰਾਵਟ, ਤੇ ਹੋ ਸਕਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੋਮਵਾਰ ਨੂੰ ਕੋਈ ਚੰਗੀ ਖਬਰ ਆਵੇ ਤੇ ਉਸ ਤੋਂ ਬਾਅਦ ਆ ਜਿਹੜੀ ਕੀ ਹੈ ਰਿਕਵਰੀ ਸ਼ੁਰੂ ਹੋ ਜਾਏ, ਕਿਉਂਕਿ ਮਾਰਕੀਟ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਦੇਖੋ ਯੂਰਪ ਦੀ ਦੇਖ ਲਓ ਤੇ ਯੂਰਪ ਦੇ ਵਿੱਚ ਵੀ ਸਾਰਾ ਇਹੀ ਹਾਲ ਆ। ਤੇ ਇਹ ਇੱਕ ਵਾਰੀ ਜਿਹੜਾ ਕੀ ਆ ਕਹਿੰਦੇ ਹੁੰਦੇ ਮੱਛੀ ਪੱਥਰ ਚੱਟ ਕੇ ਮੁੜਦੀ ਆ, ਸੋ ਇਹ ਮੱਛੀ ਪੱਥਰ ਚੱਟ ਕੇ ਮੁੜੇਗੀ ਔਰ ਤੁਸੀਂ ਦੇਖ ਲੈਣਾ ਤੇ ਸਮੁੰਦਰ ਤੋਂ ਬਾਹਰ ਇਹ ਛਾਲ ਮਾਰੇਗੀ ਤੇ ਮਾਰਕੀਟ ਫਿਰ ਦੁਬਾਰਾ ਉੱਪਰ ਜਾਵੇਗੀ। ਸੋ ਇਹ ਕਦੋਂ ਜਾਵੇਗੀ ਔਰ ਕਿੱਥੇ ਤੱਕ ਮੁੜ ਕੇ ਜਾਵੇਗੀ, ਸੋ ਇਹਦਾ ਅੰਦਾਜ਼ਾ ਜਿਹੜਾ ਕੀ ਆ ਸੋਮਵਾਰ ਨੂੰ ਲੱਗੇਗਾ, ਤੇ ਸੋਮਵਾਰ ਨੂੰ ਜੇਕਰ ਜਦੋਂ ਮਾਰਕੀਟ ਵਰਲਡ ਵਾਈਡ ਖੁੱਲ੍ਹਦੀ ਹੈ ਤੇ ਫਿਰ ਪਤਾ ਲੱਗੇਗਾ ਕਿ ਇਹ ਕਿੱਥੇ ਤੱਕ ਜਾ ਸਕਦੀ ਆ। ਸੋ ਤੁਸੀਂ ਖਰੀਦਦਾਰੀ ਕਰਨ ਤੋਂ ਹਜੇ ਗੁਰੇਜ਼ ਕਰ ਸਕਦੇ ਹੋ, ਆਪਾਂ ਇਹ ਕਹਿ ਸਕਦੇ ਹਾਂ ਨਾ, ਤੇ ਇਹਨੂੰ ਜਿਹੜਾ ਕੀ ਆ ਸੋਚ ਵਿਚਾਰ ਦੇ ਅਧੀਨ ਆ। ਤੇ ਬਾਕੀ ਦੋਸਤੋ ਆਪਾਂ Ola I P O ਦੀ ਗੱਲ ਕੀਤੀ ਆ ਤੇ ਜਿਹੜਾ ਕੀ ਆ ਸੈਂਸੈਕਸ ਹੋ ਗਿਆ, Dow jones ਹੋ ਗਿਆ, ਅਮਰੀਕਨ ਦੀ ਗੱਲਬਾਤ ਕਰ ਲਈ ਜਿਹੜੀ ਮੋਟੀਆਂ-ਮੋਟੀਆਂ ਗੱਲਾਂ, ਕਿਉਂਕਿ ਜਿਹੜਾ ਕਿ ਅਮਰੀਕਾ ਤੋਂ ਡਾਟਾ ਵੀ ਆਇਆ ਉਹਦੇ ਵਿੱਚ ਵੀ ਕੋਈ ਬਹੁਤਾ ਹੇਰ ਫਦਲ ਇਹ ਹੇਰ ਫੇਰ ਨਹੀਂ ਹੋਇਆ। ਸੋ ਇਸ ਕਰਕੇ ਜਿਹੜਾ ਕੀ ਆ ਇਹ ਪੈਨਿਕ ਆ, ਇਹ ਪੈਨਿਕ ਦੇ ਕਾਰਨ ਡਿੱਗ ਰਿਹਾ, ਤੇ ਜਿਵੇਂ ਕਿ ਆਪਣੇ ਵੋਟਾਂ ਦੇ ਵਿੱਚ ਹੋ ਰਿਹਾ ਸੀਗਾ, ਸੋ ਹੁਣ ਅਮਰੀਕਾ ਦੇ ਵਿੱਚ ਵੋਟਾਂ ਆ ਤੇ ਜਦੋਂ ਅਮਰੀਕਨ Dow jones ਨੂੰ ਜਦੋਂ ਇਸ ਕੰਪਨੀ ਨੂੰ ਮਾੜਾ ਜਿਹੀ ਛਿੱਕ ਵੀ ਆ ਜਾਂਦੀ ਹੈ ਨਾ ਤੇ ਪੂਰੀ ਦੁਨੀਆ ਨੂੰ ਦਮਾ ਹੋ ਜਾਂਦਾ। ਤੇ ਬਸ ਆਹ ਗੱਲਬਾਤ ਆ। ਤੇ ਇਸ ਇਹ ਜਿਹੜਾ ਕੀ ਆ ਉਸ ਦਿਨ ਜਿਵੇਂ ਕਹਿ ਲਈਏ ਸ਼ੁੱਕਰਵਾਰੀ ਤਕਰੀਬਨ ਤਕਰੀਬਨ ਨੌ ਸੌ ਪਲੱਸ ਮਾਈਨਸ ਦੇ ਵਿੱਚ ਜਿਹੜਾ ਕੀ ਆ ਇਹ ਟ੍ਰੈਂਡ 'ਚ ਚੱਲ ਗਿਆ ਸੀਗਾ ਤੇ ਇਹਨੇ ਰਿਕਵਰੀ ਵੀ ਕੀਤੀ ਆ, ਤੇ ਰਿਕਵਰੀ ਕਰਨ ਤੋਂ ਬਾਅਦ ਇਹ ਮਾਈਨਸ ਛੇ ਸੌ ਦਸ ਅੰਕ ਤੇ ਖੜਾ ਤੇ ਪਿਛਲੇ ਪੰਜਾਂ ਦਿਨਾਂ ਦੇ ਵਿੱਚ ਮਾਈਨਸ ਅੱਠ ਸੌ ਪੰਦਰਾਂ ਅੰਕ ਕਲੋਜ਼ ਹੋਇਆ। ਸੋ ਇਹ ਦੋਸਤੋ ਕਹਾਣੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕੀ ਆ ਵੱਡੇ ਵੱਡੇ ਜਿਵੇਂ ਕਹਿ ਲਓ ਵੀ ਇਨਵੈਸਟਰ ਆ ਜਾਂ ਵੱਡੇ ਵੱਡੇ ਬੰਦੇ ਆ ਬਾਈ, ਉਹ ਕਹਿ ਰਹੇ ਸੀਗੇ, ਬਹੁਤ ਲੰਮੇ ਸਮੇਂ ਤੋਂ ਕਹਿ ਰਹੇ ਸੀ, ਨਿਊਜ਼ ਫੈਲਾ ਰਹੇ ਸੀਗੇ ਵੀ ਕ੍ਰੈਸ਼ ਹੋਵੇਗਾ, ਕ੍ਰੈਸ਼ ਹੋਵੇਗਾ। ਉਹ ਤਾਂ ਕ੍ਰੈਸ਼ ਮੰਗੀ ਜਾ ਰਿਹਾ, ਦੋ ਮਹੀਨੇ ਹੋ ਗਏ ਭਾਈ ਕ੍ਰੈਸ਼ ਹੋਵੇਗਾ, ਕ੍ਰੈਸ਼ ਹੋਵੇਗਾ। ਸੋ ਇਹ ਚੀਜ਼ਾਂ ਆ। ਬਾਕੀ ਦੋਸਤੋ ਕ੍ਰੈਸ਼ ਹੋਵੇਗਾ ਕਿ ਨਹੀਂ ਹੋਵੇਗਾ ਇਹ ਕਿਸੇ ਨੂੰ ਨਹੀਂ ਪਤਾ, ਤੇ ਬਾਕੀ ਰੱਬ ਦਾ ਨਾਮ ਲੈ ਕੇ ਦੱਬੀ ਚਲੋ ਕੀਲੀ, ਤੇ ਜਿੰਨਾ ਚਿਰ ਤੋਂ ਆਪਣੇ 'ਚ ਹੈਗਾ ਟਾਈਮ ਤੇ ਉਹ ਜਿਹੜਾ ਸਮਾਂ ਆ ਤੇ ਇਹਨੂੰ ਕੋਈ ਨਾ ਕੋਈ ਤਾਂ ਖਰੀਦ ਰਿਹਾ ਹੋਵੇਗਾ ਨਾ। ਜੇ ਮੰਨ ਲਓ ਤੁਸੀਂ ਵੇਚ ਰਹੇ ਆ ਤਾਂ ਕੋਈ ਨਾ ਕੋਈ ਤਾਂ ਖਰੀਦ ਹੀ ਰਿਹਾ ਹੋਵੇਗਾ। ਸੋ ਇਹ ਚੀਜ਼ਾਂ ਹੁੰਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੱਥੋਂ ਤੱਕ ਜਾਏਗਾ ਕਿਸੇ ਨੂੰ ਨਹੀਂ ਪਤਾ। ਥੱਲੇ ਤਾਂ ਪਤਾ ਹੈ ਕਿ ਹਾਂ ਵੀ ਥੱਲੇ ਕਿੱਥੇ ਤੱਕ ਚੱਲ ਜਾਏਗਾ, ਉੱਪਰ ਕਿੱਥੋਂ ਤੱਕ ਜਾਏਗਾ। ਸੋ ਸੋਮਵਾਰ ਨੂੰ ਜਿਹੜਾ ਕੀ ਆ ਸਮਾਂ ਕੱਢ ਕੇ ਆਪਣੀ ਮਾਰਕੀਟ ਦੇ ਉੱਪਰ ਨਿਗਾਹ ਜ਼ਰੂਰ ਰੱਖੋ ਤੇ ਖਰੀਦਦਾਰੀ ਤੋਂ ਬਚੋ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੀ ਆ ਤੁਹਾਨੂੰ ਵਧੀਆ ਓਪਰਚੁਨਿਟੀ ਕਹਿ ਲਓ ਵੀ ਵਧੀਆ ਜਿਹੜਾ ਕੀ ਆ ਉਹ ਖਰੀਦਦਾਰੀ ਦਾ ਅਨੁਭਵ ਹੋਵੇਗਾ। ਸੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਵਧੀਆ ਪ੍ਰੋਫਿਟ ਵੀ ਹੋ ਸਕਦਾ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ ਭਾਈ। ਤੇ ਮਾਰਕੀਟ ਜਿਹੜੀ ਕੀ ਆ ਜੋਖਮ ਦੇ ਅਧੀਨ ਆ, ਤਾਂ ਹੀ ਕਹਿੰਦੇ ਆ ਜੋਖਮ ਦੇ ਅਧੀਨ ਆ। ਤੇ ਆਹ ਦੇਖੋ, ਅੱਜ ਜੇਕਰ ਮਾਰਕੀਟ ਉੱਪਰ ਚੱਲ ਰਹੀ ਆ ਤੇ ਜਿਵੇਂ ਕਿ ਮੰਨ ਲਓ ਸੈਂਸੈਕਸ ਸੀਗਾ ਜਾਂ ਹੋਰ ਵੀ ਕਈ ਸ਼ੇਅਰ ਸੀਗੇ ਐਸੇ, ਸੋ ਉਹ ਹਜ਼ਾਰ ਹਜ਼ਾਰ ਅੰਕ ਇੱਕ ਦਿਨ 'ਚ ਟੁੱਟ ਜਾਂਦੇ ਆ। ਸੋ ਬਹੁਤੇ ਬੰਦਿਆਂ ਦਾ ਜਿਹੜੇ ਇੱਧਰ ਨੁਕਸਾਨ ਹੁੰਦਾ ਤੇ ਕਈਆਂ ਦਾ ਫਾਇਦਾ ਹੁੰਦਾ। ਸੋ ਇਸੇ ਲਈ ਕਹਿੰਦੇ ਆ ਮਾਰਕੀਟ ਨੂੰ ਸਿੱਖੋ ਤੇ ਸਿੱਖ ਕੇ ਹੀ ਐਂਟਰੀ ਕਰੋ ਇਹਦੇ ਵਿੱਚ ਦੋਸਤੋ। ਸੋ ਦੋਸਤੋ, ਇੰਨੀਆਂ ਕੁ ਜਾਣਕਾਰੀਆਂ ਸੀਗੀਆਂ ਤੇ ਅੱਜ ਦੀ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਆ ਬਾਈ, ਤੇ ਦੇਸੀ ਜਿਹੇ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ। ਜੇਕਰ ਇਹ ਜਾਣਕਾਰੀ ਦੇ ਵਿੱਚ ਤੁਹਾਨੂੰ ਦਿਲਚਸਪੀ ਆਉਂਦੀ ਹੈ ਤਾਂ ਥੱਲੇ ਆ ਕਮੈਂਟ ਔਰ ਲਾਈਕ ਵਾਲਾ ਬਟਨ ਦੱਬ ਕੇ ਜਾਇਆ ਕਰੋ, ਕਿਉਂਕਿ ਤੁਹਾਡੇ ਲਈ ਆਪਾਂ ਲੈ ਕੇ ਆਨੇ ਸਮਾਂ ਕੱਢ ਕੇ, ਤੁਹਾਡਾ ਪਿਆਰ ਹੀ ਹੈ ਜਿਹੜਾ ਸਾਨੂੰ ਫੇਰ ਦੁਬਾਰਾ ਸੱਦ ਲੈਂਦਾ। ਸੋ ਆਪਾਂ ਤੁਹਾਡੇ ਪਿਆਰ ਦੇ ਭੁੱਖੇ ਹਾਂ। ਸੋ ਧੰਨਵਾਦ ਆ ਦੋਸਤੋ, ਸਤਿ ਸ਼੍ਰੀ ਅਕਾਲ ਆ, ਮਿਲਦੇ ਆ ਜੀ।